ਜੀ, ਸਤਿ ਸ਼੍ਰੀ ਅਕਾਲ ਜੀ। ਸੋ navjitacademy ਦੇ ਚੈਨਲ ਤੁਹਾਡਾ ਸਵਾਗਤ ਹੈ ਜੀ। ਸੋ ਕੁਝ ਪੋਸਟਸ ਆਈਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ ਪੰਜਾਬ ਪੁਲਿਸ ਕਾਂਸਟੇਬਲ ਦੇ ਲਈ ਕਾਫੀ ਵੇਟ ਸੀਗੀ ਬੱਚਿਆਂ ਨੂੰ, ਔਰ ਇਹ ਹਰ ਸਾਲ ਪੋਸਟਸ ਜਿਹੜੀਆਂ 17 1800 ਜੋ ਹੈ ਪੋਸਟਸ ਆਊਟ ਕਰਨ ਦਾ ਜਿਹੜਾ ਵਾਅਦਾ ਉਹ ਕੀਤਾ ਹੋਇਆ ਆਮ ਆਦਮੀ ਸਰਕਾਰ ਨੇ। ਇਹਦੇ ਕਰਕੇ ਜਿਹੜੀਆਂ ਪੋਸਟਸ ਨੇ ਇਹ ਹੁਣ 1800 ਪੋਸਟਸ ਆਈਆਂ ਨੇ, ਜਿਹਦੇ ਕਰਕੇ ਜਿਸ ਨੂੰ ਆਪਾਂ ਹੁਣ ਅਪਲਾਈ ਕਰਾਂਗੇ ਔਰ 10-15 ਦਿਨ ਤੱਕ ਇਹ ਅਪਲਾਈ ਹੋਣੇ ਸ਼ੁਰੂ ਹੋ ਜਾਣਗੇ। ਅੱਜ 2 ਮਾਰਚ ਹੈ। ਔਰ ਉਸ ਤੋਂ ਬਾਅਦ ਜੀ UPSC ਦੇ ਲਈ ਹੈ ਜੀ IAS, ਠੀਕ ਹੈ, ਡਿਗਰੀ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਐਂਡ ਜੋ ਕਾਂਸਟੇਬਲ ਹੈ ਇਹਦੇ ਲਈ ਪਲੱਸ 2 ਰਿਕੁਆਇਰ ਹੁੰਦੀ ਹੈ ਜੀ। ਅਗਰ ਤੁਸੀਂ ਕੋਈ ਪੰਜਾਬ ਦੇ ਕੋਈ ਸੀਨੀਅਰ ਪੋਸਟ ਜਿਹੜੀ ਹੈ, ਜਿੱਦਾਂ ਕਿ ASI, inspector, sub inspector, head constable, ਇਹ ਪੁਲਿਸ ਦੀਆਂ ਸੀਨੀਅਰ ਪੋਸਟਸ ਨੇ, ਇਹਨਾਂ ਲਈ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈ। ਔਰ ਕਾਂਸਟੇਬਲ ਲਈ ਪਲੱਸ 2। ਇੱਕ ਲੇਬਰ ਇੰਸਪੈਕਟਰ, ਬਹੁਤ ਅੱਛੀ ਕਿਰਤੀ ਵਿਭਾਗ ਦੇ ਵਿੱਚ ਪੋਸਟਸ ਆਈਆਂ ਹੋਈਆਂ ਨੇ। 52 ਪੋਸਟਸ ਲਈ ਤਾਂ ਐਗਜ਼ਾਮ ਹੋ ਚੁੱਕਿਆ ਹੈ ਔਰ ਉਸ ਤੋਂ ਬਾਅਦ 62 ਪੋਸਟ ਲਈ ਦੁਬਾਰਾ ਇਹਨਾਂ ਨੇ ਕੱਢਤਾ ਜੀ। ਅਗੇਨ ਡਿਗਰੀ ਰਿਕੁਆਇਰਡ ਹੈ। ਰੇਲਵੇ ਦੀ ਅੱਜ ਨੋਟੀਫਿਕੇਸ਼ਨ ਆਇਆ ਜੀ ਕਿ ਅਸੀਂ ਜਿਹੜਾ 14 ਅਪ੍ਰੈਲ ਦੇ ਆਸ-ਪਾਸ ਜਿਹੜਾ ਉਹ ਨੋਟੀਫਿਕੇਸ਼ਨ ਕੱਢਾਂਗੇ, ਔਰ ਸਬ ਇੰਸਪੈਕਟਰ ਔਰ ਕਾਂਸਟੇਬਲ, ਕਿਉਂਕਿ ਰੇਲਵੇ ਦੀ ਜੋ ਆਪਣੀ ਪੁਲਿਸ ਹੁੰਦੀ ਹੈ, ਜਿਹਨੂੰ RPF ਕਹਿੰਦੇ ਆ, ਉਹਨਾਂ ਵੱਲੋਂ ਜਿਹੜੀ ਹੈ ਪੋਸਟ ਆਏਗੀ। ਔਰ ਆਰਮੀ ਅਗਨੀਵੀਰ ਚੱਲ ਰਹੀਆਂ ਨੇ ਜੀ ਅਲੱਗ-ਅਲੱਗ ਟ੍ਰੇਡ ਦੇ ਵਿੱਚ। ਸੀਨੀਅਰ ਅਸਿਸਟੈਂਟ ਕਾਫੀ ਅੱਛੀ ਪੋਸਟ ਹੈ ਜੀ, ਗਰੁੱਪ ਬੀ ਦੀ ਨੌਕਰੀ ਹੈ। ਇਹਦੇ ਲਈ ਵੀ ਜਿਹੜੇ ਪੇਪਰ ਪਹਿਲਾਂ ਵੀ ਹੋਇਆ ਸੀ, ਹੁਣ ਫੇਰ ਆ ਰਿਹਾ ਜੀ। ਹੁਣ ਜਿਹੜੀ ਆਉਣ ਵਾਲੀ ਪੋਸਟਸ ਨੇ ਉਹਨਾਂ ਵਿੱਚੋਂ ਪਟਵਾਰੀ ਵੀ ਹੈ ਜੀ, ਪੁੱਡਾ ਹੈ ਔਰ ਬੈਂਕ ਤੁਹਾਨੂੰ ਪਤਾ ਆਉਂਦੀਆਂ ਰਹਿੰਦੀਆਂ ਨੇ ਪੋਸਟਸ, ਔਰ SSC ਵੀ ਹੈ। ਇਸ ਤੋਂ ਇਲਾਵਾ SSC phase 2 ਜਿਹੜੀਆਂ ਨੇ ਉਹ ਪੋਸਟਸ ਚੱਲ ਰਹੀਆਂ ਨੇ, ਅਪਲਾਈ ਹੋ ਰਹੇ ਆ ਫੋਰਮ। ਜਿਹੜੀ ਪੋਸਟਸ ਲਾਈਕ CGL, CHSL, MTS, CPO, ਜਿਨ੍ਹਾਂ ਨੌਕਰੀਆਂ ਡਾਇਰੈਕਟ ਜਿਹੜੀਆਂ ਆਉਂਦੀਆਂ ਨੇ ਮਹਿਕਮੇ ਵਿੱਚ, ਉਹਨਾਂ ਲਈ SSC paper ਲੈਂਦਾ ਹੈ। ਬਟ ਕੁਛ ਇਹੋ ਜਿਹੇ ਮਹਿਕਮੇ ਹੁੰਦੇ ਨੇ ਜਿਨ੍ਹਾਂ ਵਿੱਚ ਲਾਈਕ ਦੋ ਚਾਰ ਪੋਸਟਸ ਦੀ ਲੋੜ ਹੈ, ਹੈ ਨਾ। ਬਟ ਉਹ ਦੋ ਚਾਰ ਪੋਸਟਰ ਲਈ ਇਹ ਨਹੀਂ ਹੈ ਕਿ ਸਾਰੇ ਹੀ ਇੰਡੀਆ ਵਿੱਚ ਉਹ ਪੇਪਰ ਕਰਵਾ ਲੈਣਗੇ, ਹੈ ਨਾ। SSC ਦਾ 4-5 ਲੱਖ ਬੱਚਾ ਉਸਨੂੰ ਭਰ ਰਿਹਾ। ਇਸ ਲਈ ਹਰ ਸਾਲ ਜਿਹੜੀਆਂ ਥੋੜ੍ਹੇ ਥੋੜ੍ਹੇ ਮਹਿਕਮੇ ਵਿੱਚ ਪੋਸਟ ਜਿਹੜੀਆਂ ਸਰਕਾਰੀ ਸੈਂਟਰ ਦੇ ਮਹਿਕਮੇ ਨੇ, ਉਹਨਾਂ ਵਿੱਚ ਪੋਸਟ ਸਾਰੇ ਮਹਿਕਮੇ ਜੋੜ ਕੇ ਜਿਹੜੀਆਂ ਇਸ ਵਾਰ ਬਣੀਆਂ ਨੇ ਉਹ 2049 ਪੋਸਟਾਂ ਨੇ। ਸੋ ਇਹਦੇ ਵਿੱਚ ਪਲੱਸ 10th ਵਾਲੇ ਬੱਚੇ ਵੀ ਪੇਪਰ ਦੇਣਗੇ, ਉਹਨਾਂ ਦੀ ਅਲੱਗ ਤੋਂ ਨੌਕਰੀਆਂ ਆਈਆਂ ਹੋਈਆਂ ਨੇ। ਉਹੋ ਜਿਹਾ ਕੰਮ ਹੋਏਗਾ ਨਾ ਜਿਹਦੇ ਕੋਈ ਲਾਇਬ੍ਰੇਰੀ ਹੈ, ਉਹ 'ਚ ਕੇਅਰ ਟੇਕਰ ਹੋ ਗਿਆ, ਪਲੱਸ 2 ਲੈਵਲ ਦੇ ਵੀ ਪੋਸਟਰਸ ਨੇ ਔਰ ਡਿਗਰੀ ਦੇ ਵੀ, ਡਰਾਈਵਰ ਦੀਆਂ ਵੀ ਵਿੱਚ ਕਾਫੀ ਪੋਸਟਰਸ ਨੇ। ਸੋ ਤੁਸੀਂ ਇਹਨੂੰ ਜਿਹੜਾ ਅਪਲਾਈ ਕਰ ਸਕਦੇ ਹੋ, ਇਸ ਨੰਬਰ 'ਤੇ ਕੰਟੈਕਟ ਕਰ ਲਓ ਜੀ। ਔਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਜਿਹੜਾ ਕੋਰਸ ਲੈ ਕੇ ਆ ਰਹੇ ਹਾਂ, Online ਕੋਰਸ ਵੀ ਹੈ ਇਹਦੇ ਵਿੱਚ, ਪੈਨ ਡਰਾਈਵ ਟੈਬਲੇਟ ਕੋਰਸ ਹੈ, ਪਲੱਸ ਲਾਈਵ ਕਲਾਸਿਸ ਨੇ ਜੀ। ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਫਤਿਹਗੜ੍ਹ ਸਾਹਿਬ ਆਪਣਾ ਐਡਰੈਸ ਹੈ ਜੀ ਇਹ, ਔਰ ਇੰਸਟਾਗ੍ਰਾਮ, YouTube ਦੇ ਉੱਪਰ, ਔਰ ਤੁਸੀਂ ਕੋਈ ਅਫੀਸ਼ੀਅਲ ਸਾਨੂੰ ਕੋਈ ਮੈਸੇਜ ਉਹ ਕਰਨਾ ਤਾਂ ਇਸ ਮੇਲ ਦੇ ਉੱਪਰ ਵੀ ਕਰ ਸਕਦੇ ਹੋ ਜੀ। ਔਰ ਕਾਫੀ ਜ਼ਿਆਦਾ ਜੈਨੂਅਨ ਫੀਸ ਦੇ ਵਿੱਚ ਤਿਆਰੀ ਕਰਵਾਈ ਜਾਂਦੀ ਹੈ। ਹੁਣ ਤੱਕ ਕਾਫੀ ਸਿਲੈਕਸ਼ਨਸ ਅਸੀਂ ਕਰਵਾ ਵੀ ਚੁੱਕੇ ਹਾਂ। ਲਾਈਕ ਅਗਰ ਤੁਸੀਂ ਦੇਖੋ।
ਇਹ ਹੁਣੇ ਬੱਚੇ ਲੱਗੇ ਨੇ ਆਪਣੇ, ਹੈ ਨਾ? ਸੋ PWD ਔਰ ਐਕਸਾਈਜ਼ ਦੀ ਹੁਣੇ ਹਜੇ ਲੈਟਰ ਜਿਹੜੇ ਮਿਲੇ ਸੀਗੇ, ਭਗਵੰਤ ਮਾਨ ਦੇ ਕੇ ਗਏ ਸੀ ਜਿਹੜੇ ਇੱਥੇ ਚੰਡੀਗੜ੍ਹ, ਹੈ ਨਾ? ਸੋ ਉਹਨਾਂ ਦੇ ਵਿੱਚ ਆਪਣੇ ਬੱਚੇ ਸਿਲੈਕਟ ਹੋਏ ਨੇ। After that science teacher, patwari, Agniveer, constable, ਕਾਫੀ ਸਾਰੀਆਂ ਜਿਹੜੀਆਂ ਨੇ ਸਿਲੈਕਸ਼ਨਸ ਆਪਣੀ ਹੋ ਚੁੱਕੀਆਂ ਨੇ। ਕਾਫੀ ਘੱਟ ਸਮੇਂ ਵਿੱਚ ਨੇ, ਦੋ ਦੋ ਤਿੰਨ ਤਿੰਨ ਪੇਪਰ ਵੀ ਕਲੀਅਰ ਹੋਏ ਆ ਬੱਚਿਆਂ ਦੇ, ਹੈ ਨਾ? ਔਰ ਹੋਰ ਵੀ ਪੋਸਟ ਜਿਹੜੀਆਂ ਨੇ ਅੱਗੇ ਵੀ ਕਾਫੀ ਇਹ ਸਿਲਸਿਲਾ ਚੱਲਦਾ ਹੀ ਰਹਿਣਾ, ਠੀਕ ਹੈ ਜੀ। ਸੋ ਇਸ ਲਈ ਵੱਧ ਤੋਂ ਵੱਧ ਪੜ੍ਹਾਈ ਕਰੋ। ਸੋ ਜੋ ਅੱਜ 6 ਘੰਟੇ ਪੜ੍ਹਨ ਲਈ ਤਿਆਰ ਨਹੀਂ, ਉਹ ਕੱਲ੍ਹ 12 ਘੰਟੇ ਕੰਮ ਕਰਨ ਲਈ ਤਿਆਰ ਰਹੇ। ਸੋ ਇਹ ਜਿਹੜੀਆਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਆਪਣੇ ਧਿਆਨ 'ਚ ਰੱਖਣਾ ਕਿ ਜਿਹੜਾ ਸਮਾਂ ਹੈ ਉਹ ਨਿਕਲ ਰਿਹਾ। ਸੋ ਜਿਸ ਤਰ੍ਹਾਂ ਉਹਨੂੰ ਮਰਜ਼ੀ ਤੁਸੀਂ ਕੰਜ਼ਿਊਮ ਕਰ ਲਓ, ਪਰ ਜਿਹੜੀ ਤਿਆਰੀ ਹੈ ਇਹਦੇ ਲਈ ਲੱਗ ਜਾਓ। This is the best option, ਠੀਕ ਹੈ ਜੀ। ਬਾਕੀ ਕੋਈ ਕੁਐਰੀ ਤਾਂ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। Thank you ਜੀ, ਸਤਿ ਸ਼੍ਰੀ ਅਕਾਲ।